ਬਠਿੰਡਾ ਦੇ ਸਿਰਕੀ ਬਾਜ਼ਾਰ ਬਿਜਲੀ ਬੋਰਡ ਦਫ਼ਤਰ ਦੇ ਵਿੱਚ ਐਸਡੀਓ ਕੁਲਦੀਪ ਸਿੰਘ ਬਰਾੜ ਨੇ ਸੰਭਾਲਿਆ ਆਪਣਾ ਅਹੁਦਾ ਅਤੇ ਦੋਸਤ ਮਿੱਤਰਾਂ ਵੱਲੋਂ ਉਹਨਾਂ ਨੂੰ ਦਿੱਤੀ ਗਈ ਇਸ ਮੌਕੇ ਮੁਬਾਰਕਬਾਦ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਬਠਿੰਡਾ ਦੇ ਸਿਰਕੀ ਬਾਜ਼ਾਰ ਬਿਜਲੀ ਬੋਰਡ ਦਫ਼ਤਰ ਦੀਆਂ ਨੇ, ਜਿੱਥੇ ਮੌਕੇ 'ਤੇ ਪਹੁੰਚੇ ਉਹਨਾਂ ਦੇ ਦੋਸਤ ਮਿੱਤਰਾਂ ਵੱਲੋਂ ਇਹ ਵੀ ਆਸ ਰੱਖੀ ਗਈ ਕਿ ਉਹ ਜਿਸ ਤਰ੍ਹਾਂ ਪਿਛਲੇ ਸਮੇਂ ਗੋਨਿਆਣਾ ਮੰਡੀ ਵਿਖੇ ਉਹਨਾਂ ਵੱਲੋਂ ਵਧੀਆ ਆਪਣੀ ਜਿਹੜੀ ਕਾਰਗੁਜ਼ਾਰੀ ਆ ਉਹ ਕੀਤੀ ਗਈ ਹੈ, ਵਧੀਆ ਸੇਵਾਵਾਂ ਨਿਭਾਈਆਂ ਗਈਆਂ, ਉਸੇ ਤਰ੍ਹਾਂ ਹੀ ਹੁਣ ਉਹ ਬਠਿੰਡਾ ਦੇ ਅੰਦਰ ਵੀ ਵਧੀਆ ਜਿਹੜੀ ਆਪਣੀ ਇਸ ਤਰ੍ਹਾਂ ਦੀ ਇੱਥੇ ਜਿਹੜੀਆਂ ਸੇਵਾਵਾਂ ਨੇ ਉਹ ਨਿਭਾਉਣਗੇ। ਅੱਜ ਉਹਨਾਂ ਵੱਲੋਂ ਬਠਿੰਡਾ ਦੇ ਸਿਰਕੀ ਬਾਜ਼ਾਰ ਬਿਜਲੀ ਬੋਰਡ ਦਫ਼ਤਰ ਵਿਖੇ ਆਪਣਾ ਅਹੁਦਾ ਸੰਭਾਲਿਆ ਅਤੇ ਉਹਨਾਂ ਦੇ ਦੋਸਤ ਮਿੱਤਰਾਂ ਵੱਲੋਂ ਉਹਨਾਂ ਨੂੰ ਫੁੱਲਾਂ ਦੇ ਗੁਲਦਸਤੇ ਦੇ ਕੇ ਅਤੇ ਉਹਨਾਂ ਦੀ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਨੂੰ ਇਸ ਮੌਕੇ ਇੱਥੇ ਆਉਣ ਦੀ ਵਧਾਈ ਦਿੱਤੀ ਅਤੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਸਿਰਕੀ ਬਾਜ਼ਾਰ ਬਿਜਲੀ ਬੋਰਡ ਦਫ਼ਤਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਉਹਨਾਂ ਨੂੰ ਬਠਿੰਡਾ ਵਿਖੇ ਅੱਜ ਬਿਜਲੀ ਬੋਰਡ ਦਫ਼ਤਰ ਵਿਖੇ ਜੁਆਇਨ ਕਰਨ ਤੇ ਦੋਸਤ ਆਪਣਾ ਦੋਸਤ ਮਿੱਤਰਾਂ ਵੱਲੋਂ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਅਤੇ ਫੁੱਲਾਂ ਦੇ ਗੁਲਦਸਤੇ ਦੇ ਕੇ ਅਤੇ ਗਲ ਦੇ ਵਿੱਚ ਉਹਨਾਂ ਦੇ ਹਾਰ ਪਾ ਕੇ ਉਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਰਕੀ ਬਾਜ਼ਾਰ ਬਿਜਲੀ ਬੋਰਡ ਦਫ਼ਤਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਕੁਲਦੀਪ ਸਿੰਘ ਬਰਾੜ ਵੱਲੋਂ ਆਪਣਾ ਜਿਹੜਾ ਅਹੁਦਾ ਹੈ ਉਹ ਇੱਥੇ ਸੰਭਾਲ ਲਿਆ ਗਿਆ ਤੇ ਇੱਥੇ ਆਸ ਕੀਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ ਵੀ ਜੋ ਗੋਨਿਆਣਾ ਵਿਖੇ ਵਧੀਆ ਸੇਵਾਵਾਂ ਦਿੱਤੀਆਂ, ਹੁਣ ਬਠਿੰਡਾ ਵਿਖੇ ਵਧੀਆ ਸੇਵਾਵਾਂ ਦੇਣਗੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਸੈਣੀ ਹੈ ਜੀ। ਮੈਂ ਫਰੂਟ ਮੰਡੀ ਐਸੋਸੀਏਸ਼ਨ ਦਾ ਪ੍ਰਧਾਨ ਹਾਂ। ਅੱਜ ਸਾਡੇ ਵੱਡੇ ਵੀਰ ਸ਼੍ਰੀ ਕੁਲਦੀਪ ਬਰਾੜ ਜੀ ਨੇ ਬਤੌਰ ਐਸਡੀਓ ਇੱਥੇ ਅਹੁਦਾ ਸੰਭਾਲਿਆ ਕਮਰਸ਼ੀਅਲ ਟੂ ਦੇ ਵਿੱਚ ਤੇ ਟੈਕਨੀਕਲ ਟੂ ਦੇ ਵਿੱਚ, ਸੌਰੀ, ਤੇ ਅਸੀਂ ਉਹਨਾਂ ਨੂੰ ਮੁਬਾਰਕਬਾਦ ਦੇਣ ਆਏ ਸੀ ਤੇ ਉਹਨਾਂ ਤੋਂ ਜੋ ਸ਼ਹਿਰ ਦੇ ਕੰਮ ਨੇ ਪੈਂਡਿੰਗ ਬਿਜਲੀ ਬੋਰਡ ਪ੍ਰਤੀ ਤੇ ਉਹਨਾਂ ਤੋਂ ਕਰਨ ਦੇ ਆਸਵੰਦ ਹਾਂ।
ਠੀਕ ਹੈ।
ਮੇਰਾ ਨਾਮ ਗੁਰਲਾਲ ਸਿੰਘ, ਜੂਨੀਅਰ ਇੰਜੀਨੀਅਰ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ?
ਅੱਜ ਸਾਡੇ ਐਸਡੀਓ ਸਾਹਿਬ ਸਰਦਾਰ ਕੁਲਦੀਪ ਸਿੰਘ ਬਰਾੜ ਜੀ ਨੇ ਐਸਡੀਓ ਜੁਆਇਨ ਕੀਤਾ। ਉਹਨਾਂ ਦੇ ਆਉਣ ਤੇ ਸਾਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਉਹਨਾਂ ਨੇ ਗੋਨਿਆਣੇ ਵੀ ਬਹੁਤ ਵਧੀਆ ਤਰੀਕੇ ਨਾਲ ਆਪਦਾ ਸਿਸਟਮ ਚਲਾਇਆ। ਅਸੀਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇੱਥੇ ਜਿਵੇਂ ਉੱਥੇ ਚਲਾਇਆ, ਇੱਥੇ ਵੀ ਉਵੇਂ ਤਰ੍ਹਾਂ ਚਲਾਉਣ, ਲੋਕਾਂ ਦਾ ਜੇ ਕੋਈ ਸਮੱਸਿਆ ਆਉਂਦੀ ਆ ਉਹਨੂੰ ਹੱਲ ਕਰਨ। ਇਹ ਅਸੀਂ ਪਰਮਾਤਮਾ ਤੋਂ ਅਰਦਾਸ ਕਰਦੇ ਹਾਂ। ਉਹ ਤੋਂ ਭਰੋਸਾ ਵੀ ਹੈ ਸਾਨੂੰ ਪਰਮਾਤਮਾ ਤੇ ਵੀ ਇਹ ਸਾਡਾ ਸਾਥ ਵੀ ਦੇਵੇ।